ਸਤਿ ਸ਼੍ਰੀ ਅਕਾਲ ਜੀ, Sunny silk store Rajpura, ਪੁੰਨਿਆ ਬੁਟੀਕ ਰਾਜਪੁਰਾ ਤੁਹਾਡਾ ਬਹੁਤ ਸਵਾਗਤ ਕਰਦਾ। ਅੱਜ ਬਹੁਤ ਹੀ ਪਿਆਰਾ ਆਰਟੀਕਲ ਰੈਡੀ ਕਰਾਇਆ ਸੀ, ਚੈੱਕ ਕਰੋ। ਬਹੁਤ ਹੀ ਪਿਆਰਾ ਕਾਟਨ ਦੇ ਵਰਕ ਕਰਾਇਆ ਸੀ, ਪਿਓਰ ਸਲਬ ਲੀਲਨ ਦੇ ਉੱਪਰ ਵਰਕ ਕਰਾਇਆ। ਬਹੁਤ ਹੀ ਪਿਆਰੇ ਕਲਰਸ, ਕਲਰ ਚੈੱਕ ਕਰੋ, ਬਹੁਤ ਹੀ ਪਿਆਰੇ ਕਲਰਸ ਔਰ ਵਰਕ ਵੀ ਅਸੀਂ ਆਪ ਕਰਾਇਆ। ਬਹੁਤ ਹੀ ਪਿਆਰਾ ਵਰਕ ਹੈ, ਬਹੁਤ ਹੀ ਸੋਹਣਾ ਵਰਕ ਹੈ। ਤੇ ਡਿਜ਼ਾਈਨਿੰਗ ਤੁਸੀਂ ਦੇਖੋਗੇ ਤਾਂ ਡਿਜ਼ਾਈਨਿੰਗ, ਸੁਪਰ ਡਿਜ਼ਾਈਨਿੰਗ। ਡਿਜ਼ਾਈਨਿੰਗ ਦੇਖੋ, ਆਲ ਓਵਰ ਸੂਟ ਰਹੇਗਾ ਤੇ ਨਾਲ ਰਹੇਗਾ ਇਹਦੇ, ਸੌਰੀ, ਵਰਕ ਰਹੇਗਾ। ਉਹ ਚੈੱਕ ਕਰੋ, ਡਿਜ਼ਾਈਨਿੰਗ ਚੈੱਕ ਕਰੋ, ਪ੍ਰੋਪਰ ਸਰਦਾਰੀ ਵਰਕ, ਸਰਦਾਰੀ ਫੈਬਰਿਕ। ਫੈਬਰਿਕ ਚੈੱਕ ਕਰੋ, ਬਹੁਤ ਹੀ ਪਿਆਰਾ ਫੈਬਰਿਕ ਹੈ, ਬਹੁਤ ਹੀ ਸੋਹਣਾ ਫੈਬਰਿਕ ਹੈ। ਆ ਦੇਖੋ, ਆ ਚੈੱਕ ਕਰੋ, ਫੈਬਰਿਕ ਚੈੱਕ ਕਰੋ, ਬਹੁਤ ਹੀ ਪਿਆਰਾ ਸਲਬ ਲੀਲਨ ਫੈਬਰਿਕ ਰਹੇਗਾ, ਪਿਓਰ ਸਰਦਾਰੀ ਫੈਬਰਿਕ ਰਹੇਗਾ ਔਰ ਵਿਦਆਊਟ ਲਾਈਨਿੰਗ। ਜਿਵੇਂ ਆਪਾਂ ਗਲੇਸ ਕਾਟਨ ਤੋਂ, ਕੈਮਰਿਕ ਕਾਟਨ ਤੋਂ ਆਪਾਂ ਬਹੁਤ ਜ਼ਿਆਦਾ ਇਰੀਟੇਟ ਹੋ ਗਏ ਕਿ ਸਾਨੂੰ ਕੱਪੜਾ ਲੈਣਾ ਹੀ ਨਹੀਂ ਹੈ, ਸਾਨੂੰ ਨਇਆ ਕੱਪੜਾ ਚਾਹੀਦਾ। ਉਸ ਨਵੇਂ ਕੱਪੜੇ ਤੇ ਅਸੀਂ ਆਰਟੀਕਲ ਰੈਡੀ ਕਰਾਇਆ, ਬਹੁਤ ਹੀ ਪਿਆਰਾ ਆਰਟੀਕਲ ਰੈਡੀ ਕਰਾਇਆ। ਤੇ ਵਰਕ ਰਹੇਗਾ, ਵਰਕ ਦੇਖੋ ਕਿੰਨਾ ਪਿਆਰਾ ਵਰਕ ਕਰਿਆ ਹੋਇਆ, ਉੱਪਰ ਤੱਕ ਵਰਕ ਕਰਿਆ ਹੋਇਆ, ਨੀਚੇ ਵਨ ਸ਼ੇਪ, ਐਲ ਸ਼ੇਪ ਦੇ ਵਿੱਚ ਵਰਕ ਕਰਾਇਆ, ਚਾਕ ਤੇ ਘੇਰਾ। ਤੇ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਜਿਹੜੀ ਰਹਿੰਦੀ ਹੈ, ਆਲ ਟਾਈਮ ਸੁਪਰ ਰਹਿੰਦੀ ਹੈ। ਔਰ ਪ੍ਰਾਈਸ ਇਦਾਂ ਦਾ ਲੈ ਕੇ ਆਏ, ਇੰਨਾ ਸੋਹਣਾ ਪ੍ਰਾਈਸ ਲੈ ਕੇ ਆਏ ਦਾ, ਬਹੁਤ ਹੀ ਰੀਜ਼ਨੇਬਲ ਪ੍ਰਾਈਸ ਲੈ ਕੇ ਆਏ। ਪ੍ਰਾਈਸ ਜਿਹੜਾ ਰਹੇਗਾ ਵਿਦ ਸ਼ਿਪਿੰਗ ਰਹੇਗਾ, 1400 ਰੁਪਏ ਪ੍ਰਾਈਸ ਰਹੇਗਾ, ਵਿਦ ਸ਼ਿਪਿੰਗ ਰਹੇਗਾ। ਮਾਰਕੀਟ ਦੇ ਵਿੱਚ ਪਲੇਨ ਸੂਟ ਵੀ 1200 ਰੁਪਏ ਦਾ, ਆਹ ਵਾਲਾ ਸੂਟ, ਪਲੇਨ ਸੂਟ ਵੀ 1200 ਰੁਪਏ ਦਾ। ਅਸੀਂ 1400 ਦੇ ਵਿੱਚ ਤੁਹਾਡੇ ਵਾਸਤੇ ਸੂਟ ਲੈ ਕੇ ਆਏ, ਵਿਦਆਊਟ ਦੁਪੱਟਾ, ਵਿਦ ਸ਼ਿਪਿੰਗ। ਦੁਪੱਟਾ ਨਹੀਂ ਆਏਗਾ ਇਹਦੇ ਨਾਲ, ਵਿਦਆਊਟ ਦੁਪੱਟਾ ਆਏਗਾ। ਦੁਪੱਟਾ ਤੁਸੀਂ ਆਪਣੇ ਘਰ ਦੇ ਵਿੱਚ ਤੁਹਾਡੇ ਹੈ, ਰੀਡਾਈ ਵੀ ਕਰਾ ਸਕਦੇ ਹੋ, ਨਹੀਂ ਤਾਂ ਤੁਸੀਂ ਨਿਊ ਲੈਣਾ ਤਾਂ ਵੀ ਸਾਡੇ ਕੋਲ ਲੈ ਸਕਦੇ ਹੋ। ਤੇ ਇਹ ਜਿਹੜਾ ਸੂਟ ਰਹੇਗਾ 1400 ਰੁਪਏ ਦਾ ਰਹੇਗਾ, ਵਿਦ ਸ਼ਿਪਿੰਗ ਰਹੇਗਾ। ਕਲਰ ਦੇਖੋ, ਕਲਰ ਕਿੰਨੇ ਸੋਹਣੇ ਆ। ਫਸਟ ਕਲਰ ਹੈਗਾ ਇਹਦਾ ਫਰੋਜ਼ੀ, ਸੈਕਿੰਡ ਕਲਰ ਜਿਹੜਾ ਰਹੇਗਾ ਇਹਦਾ ਰਹੇਗਾ ਕਾਫੀ ਕਲਰ। ਕਾਫੀ ਕਲਰ ਵੀ ਬਹੁਤ ਹੀ ਸੋਹਣਾ ਕਲਰ ਹੈ। ਆ ਦੇਖੋ, ਪਿਓਰ ਜੈਂਟਰੀ ਕਲਰ ਔਰ ਕੋਈ ਲਾਈਨਿੰਗ ਨਹੀਂ, ਕੋਈ ਅੰਡਰਸ਼ਰਟ ਨਹੀਂ, ਜਿਸ ਤਰ੍ਹਾਂ ਮਰਜ਼ੀ ਤੁਸੀਂ ਯੂਜ਼ ਕਰ ਸਕਦੇ ਹੋ, ਜਿਸ ਤਰ੍ਹਾਂ ਮਰਜ਼ੀ ਤੁਸੀਂ ਇਹਨੂੰ ਪਾ ਸਕਦੇ ਹੋ। ਪਰਪਲ ਕਲਰ, ਕਲਰ ਚੈੱਕ ਕਰੋ, ਬਹੁਤ ਸੋਹਣਾ ਕਲਰ ਔਰ ਪਿਓਰ ਸਲਬ ਲੀਲਨ ਕੱਪੜਾ ਰਹੇਗਾ, ਕੋਈ ਸੈਲਫ ਨਹੀਂ, ਕੋਈ ਪਲੇਨ ਕਾਟਨ ਨਹੀਂ, ਕੋਈ ਗਲੇਸ ਕਾਟਨ ਨਹੀਂ, ਪਿਓਰ ਸਲਬ ਲੀਲਨ ਫੈਬਰਿਕ। ਅੱਜ ਰਾਮਟੈਕਸ ਦਾ ਵੀ ਕੱਪੜਾ ਲੈ ਲਓ, ਉਹ ਵੀ 1500 ਰੁਪਏ ਦਾ ਪਲੇਨ ਸੂਟ ਹੈ, ਬਟ ਇਹ ਸਲਬ ਲੀਲਨ ਕੱਪੜਾ ਵਿਦ ਵਰਕ ਤੇ ਲੈ ਕੇ ਆਇਆ 1400 ਦੇ ਵਿੱਚ। ਪਲੇਨ ਲੈਣ ਜਾਓ ਮਾਰਕੀਟ ਦੇ ਵਿੱਚ 1200, 1300 ਦਾ ਮਿਲਦਾ ਹੈ। ਅਸੀਂ ਵਿਦ ਵਰਕ ਲੈ ਕੇ ਆਏ ਹਾਂ 1400 ਦੇ ਵਿੱਚ। ਬਹੁਤ ਹੀ ਪਿਆਰਾ ਫੈਬਰਿਕ ਹੈ, ਬਹੁਤ ਹੀ ਸੋਹਣੇ ਕਲਰ, ਮੋਰ ਪੰਖੀ ਕਲਰ। ਕਲਰ ਚੈੱਕ ਕਰੋ, ਕਲਰ ਇੱਕ ਤੋਂ ਇੱਕ ਕਲਰ, ਸੋਹਣੇ ਕਲਰ। ਕਲਰ ਚੈੱਕ ਕਰੋ, ਲਾਈਟ ਗ੍ਰੀਨ ਕਲਰ, ਬਹੁਤ ਹੀ ਸੋਹਣਾ ਕਲਰ, ਬਹੁਤ ਹੀ ਪਿਆਰਾ ਕਲਰ।
ਬਲੈਕ ਕਲਰ, ਕਲਰ ਚੈੱਕ ਕਰੋ, ਬਲੈਕ ਕਲਰ। ਕੈਮਰੇ ਕੋ ਨਾ ਐਸੇ, ਬਹੁਤ ਹੀ ਸੋਹਣਾ ਕਲਰ, ਬਲੈਕ ਕਲਰ। ਔਰ ਬਲੈਕ ਕਲਰ ਤਾਂ ਹਰ ਇੱਕ ਕਸਟਮਰ ਦੀ ਡਿਮਾਂਡ ਰਹਿੰਦੀ ਹੈ, ਕਿਉਂਕਿ ਬਲੈਕ ਕਲਰ ਕਦੇ ਆਊਟ ਆਫ ਫੈਸ਼ਨ ਨਹੀਂ ਹੁੰਦਾ, ਜਿਵੇਂ ਮਰਜ਼ੀ ਪਾ। ਬਾਕੀ ਤਾਂ ਨਵੇਂ ਤਾਂ ਸਾਰੇ ਹੀ ਕਲਰ ਨਵੇਂ ਹੈ, ਬਹੁਤ ਹੀ ਸੋਹਣੇ ਕਲਰ ਹੈ ਬਲੈਕ ਕਲਰ। ਫਿਰ ਆਏਗਾ colour green colour. Colour check ਕਰੋ, ਬਹੁਤ ਹੀ ਸੋਹਣਾ ਗ੍ਰੀਨ ਕਲਰ। ਕਲਰ ਚੈੱਕ ਕਰੋ, ਗ੍ਰੀਨ ਕਲਰ। ਕਲਰ ਆ ਵਰਕ ਦੇਖੋ, ਪਿਓਰ ਸਰਦਾਰੀ ਵਰਕ। ਵੀਡੀਓ ਦੇ ਵਿੱਚ ਕਈ ਵਾਰੀ ਕਲਰ ਪ੍ਰੋਪਰ ਨਹੀਂ ਆਂਦਾ ਹੈਗਾ, ਬਟ ਰਿਐਲਿਟੀ ਦੇ ਵਿੱਚ ਦੇਖੋਗੇ ਕਲਰ ਸੁਪਰ ਕਲਰ ਔਰ ਸਰਦਾਰੀ ਕਲਰ। ਕਲਰ ਚੈੱਕ ਕਰੋ, ਬਹੁਤ ਹੀ ਸੋਹਣਾ ਕਲਰ। ਨੈਕਸਟ ਕਲਰ ਆਏਗਾ ਇਹਦਾ ਪਿਓਰ ਜਾਮਨੀ ਕਲਰ। ਕਲਰ ਚੈੱਕ ਕਰੋ, ਬਹੁਤ ਹੀ ਸੋਹਣਾ ਜਾਮਨੀ ਕਲਰ, ਬਹੁਤ ਹੀ ਪਿਆਰਾ। ਆਹ ਦੇਖੋ, ਕਲਰ ਚੈੱਕ ਕਰੋ, ਵਿਦ ਵਰਕ ਰਹੇਗਾ, ਐਲ ਸ਼ੇਪ ਦੇ ਵਿੱਚ ਵਰਕ ਰਹੇਗਾ। ਜਿੰਨਾ ਮਰਜ਼ੀ ਤੁਸੀਂ ਘੇਰਾ ਬਣਾ ਸਕਦੇ ਹੋ ਉੱਪਰ, ਇਹਦੇ ਘੇਰੇ ਦੇ ਉੱਪਰ ਜਿਹੜੇ ਵਰਕ ਆਏਗਾ, ਬਹੁਤ ਹੀ ਸੋਹਣਾ। ਔਰ ਨੈਕਸਟ ਕਲਰ ਆਏਗਾ ਮੋਰ ਪੰਖੀ ਕਲਰ, ਬਹੁਤ ਹੀ ਪਿਆਰਾ ਮੋਰ ਪੰਖੀ ਕਲਰ ਚੈੱਕ ਕਰੋ। ਮੋਰ ਪੰਖੀ, ਕਾਰਨਰ ਦੇ ਵਿੱਚ ਫਲਾਵਰ ਬਣਿਆ ਹੋਇਆ, ਪ੍ਰੋਪਰ ਕਾਰਨਰ ਦੇ ਵਿੱਚ ਫਲਾਵਰ ਬਣਿਆ ਹੋਇਆ। ਕਲਰ ਚੈੱਕ ਕਰੋ, ਬਹੁਤ ਹੀ ਸੋਹਣਾ ਕਲਰ ਔਰ ਬਹੁਤ ਹੀ ਪਿਆਰਾ ਕਲਰ, ਡਿਜ਼ੈਂਟਰੀ ਕਲਰ। ਨੈਕਸਟ ਕਲਰ ਆਏਗਾ ਬਿਲਕੁਲ ਨਿਊ ਜਿਹਾ ਗ੍ਰੀਨ, ਫਰੋਜ਼ੀ, ਮਤਲਬ ਡਿਫਰੈਂਟ ਕਲਰ ਹੀ ਹੈ, ਬਹੁਤ ਹੀ ਸੋਹਣਾ ਕਲਰ ਹੈ। ਕਈ ਵਾਰੀ ਸ਼ੇਡਸ ਦੀ ਚੈੱਕ ਜਿਹੜੀ ਉਹ ਰਹਿੰਦੀ ਹੈ, ਸ਼ੇਡ ਪੈਂਦਾ ਜਿਸ ਤਰ੍ਹਾਂ ਲਾਈਟਾਂ ਦਾ, ਉਹਦੇ ਕਰਕੇ ਥੋੜ੍ਹਾ ਚੇਂਜ ਹੋ ਜਾਂਦਾ ਕਲਰ, ਬਟ ਵੈਸੇ ਰਿਐਲਿਟੀ ਦੇ ਵਿੱਚ ਕਲਰ ਬਹੁਤ ਹੀ ਸੋਹਣੇ ਕਲਰ। ਫਿਰ ਆਏਗਾ ਮਹਿੰਦੀ ਕਲਰ, ਬਹੁਤ ਹੀ ਸੋਹਣਾ ਮਹਿੰਦੀ ਕਲਰ। ਆਹ ਦੇਖੋ, ਕਲਰ ਚੈੱਕ ਕਰੋ, ਬਹੁਤ ਹੀ ਸੋਹਣਾ ਮਹਿੰਦੀ ਕਲਰ। ਔਰ ਪਿਓਰ ਸਰਦਾਰੀ ਵਰਕ। ਇਹ ਨਹੀਂ ਹੈ ਵਰਕ ਦੇ ਵਿੱਚ ਕੋਈ ਕਮੀ ਹੈ, ਵਰਕ ਦੇ ਵਿੱਚ ਕੋਈ ਕਮੀ ਨਹੀਂ ਹੈ। ਬਹੁਤ ਹੀ ਸੋਹਣਾ ਵਰਕ ਹੈ, ਬਹੁਤ ਹੀ ਪਿਆਰਾ, ਨੀਟ ਐਂਡ ਕਲੀਨ ਵਰਕ ਰਹੇਗਾ। ਵਰਕ ਚੈੱਕ ਕਰੋ, ਬਹੁਤ ਹੀ ਸੋਹਣਾ ਔਰ ਪਿਓਰ ਸਲਬ ਫੈਬਰਿਕ ਰਹੇਗਾ। ਆਹ ਦੇਖੋ, ਪਿਓਰ ਸਲਬ ਲੀਲਨ ਫੈਬਰਿਕ ਰਹੇਗਾ, ਕਿਉਂਕਿ ਫੈਬਰਿਕ ਦੇ ਉੱਪਰ ਹੀ ਕੱਪੜਾ ਅੱਛਾ ਲੱਗਦਾ। ਕੋਈ ਵੀ ਲਾਈਨਿੰਗ ਦੀ ਜ਼ਰੂਰਤ ਨਹੀਂ ਹੈ, ਲਾਈਨਿੰਗ ਦੀ ਵੀ ਕੋਈ ਜ਼ਰੂਰਤ ਨਹੀਂ ਹੈ। ਦੇਖੋ, ਲਾਈਨਿੰਗ ਦੀ ਵੀ ਕੋਈ ਨੀਡ ਨਹੀਂ ਹੈ, ਜਿਸ ਤਰ੍ਹਾਂ ਮਰਜ਼ੀ ਤੁਸੀਂ ਇਹਨੂੰ ਸਟਿਚ ਕਰਾ ਸਕਦੇ ਹੋ। ਤੇ ਡਿਜ਼ਾਈਨਿੰਗ ਸਾਰੀ ਹੀ ਬਹੁਤ ਅੱਛੀ ਹੈ। ਜੋ ਵੀ ਡਿਜ਼ਾਈਨ ਤੁਹਾਨੂੰ ਪਸੰਦ ਆਉਂਦਾ ਹੈ, ਤੁਸੀਂ ਸਾਡੇ WhatsApp number ਤੇ ਜ਼ਰੂਰ ਸ਼ੇਅਰ ਕਰਨਾ, 8847598770, ਇਸ ਨੰਬਰ ਤੇ ਜ਼ਰੂਰ ਸ਼ੇਅਰ ਕਰਨਾ, ਕਿਉਂਕਿ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਬਹੁਤ ਅੱਛੀ ਲੱਗਦੀ ਹੈ ਔਰ without neat and clean work ਹੈ, ਵਿਦਆਊਟ ਲਾਈਨਿੰਗ ਹੈ, ਲਾਈਨਿੰਗ ਨਹੀਂ ਲੱਗਦੀ, ਜਿਸ ਤਰ੍ਹਾਂ ਮਰਜ਼ੀ ਤੁਸੀਂ ਯੂਜ਼ ਕਰ ਸਕਦੇ ਹੋ। ਤੇ ਵਿਦਆਊਟ ਦੁਪੱਟਾ ਹੈ, ਦੁਪੱਟਾ ਇਹਦੇ ਨਾਲ ਅਸੀਂ ਰੈਡੀ ਨਹੀਂ ਕਰਾਇਆ, ਕਿਉਂਕਿ ਦੁਪੱਟਾ ਕਈ ਵਾਰੀ ਕੀ ਹੁੰਦਾ, ਕਸਟਮਰ ਨੇ ਚਨੋਨ ਦਾ ਲੈਣਾ ਹੈ ਜਾਂ ਪਿਓਰ ਦਾ ਲੈਣਾ ਹੈ ਜਾਂ ਕਿਸ ਟਾਈਪ ਦਾ ਉਹਨਾਂ ਦੀ ਚੋਇਸ ਹੈ, ਤਾਂ ਉੱਦਾਂ ਦਾ ਲੈਣਾ। ਕੋਈ ਮਸਲੀਨ ਦਾ ਲੈਂਦਾ ਹੈ, ਕੋਈ ਟੈਬੀ ਦਾ ਲੈਂਦਾ, ਇਸ ਕਰਕੇ ਅਸੀਂ ਦੁਪੱਟਾ ਕੋਈ ਰੈਡੀ ਨਹੀਂ ਕਰਾਇਆ। ਤੇ ਜੋ ਵੀ ਡਿਜ਼ਾਈਨ ਤੁਹਾਨੂੰ ਪਸੰਦ ਹੈ, ਸਾਡੀ ਇਸ ਨੰਬਰ ਤੇ ਜ਼ਰੂਰ ਸ਼ੇਅਰ ਕਰਨਾ। Thank you so much ਔਰ ਵੀਡੀਓ ਨੂੰ ਵੀ ਜ਼ਰੂਰ ਸ਼ੇਅਰ ਕਰਿਆ ਕਰੋ। Thank you so much.